ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਪਿਛਲੀ ਵੀਡੀਓ ਵਿੱਚ ਆਪਾਂ ਗੱਲ ਕਰੀ ਸੀ ਕਿ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲੱਖੀ ਸ਼ਾਹ ਵਣਜਾਰੇ ਨੂੰ ਪੁੱਛਿਆ ਸੀ ਕਿ ਕਿਵੇਂ ਉਸਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਧੜ ਦਾ ਸੰਸਕਾਰ ਕੀਤਾ ਸੀ ਅਤੇ ਲੱਖੀ ਸ਼ਾਹ ਵਣਜਾਰੇ ਨੇ ਬੜੇ ਪਿਆਰ ਨਾਲ ਸਤਿਗੁਰੂ ਜੀ ਨੂੰ ਸਾਰਾ ਬਿਰਤਾਂਤ ਸੁਣਾਇਆ ਸੀ। ਸੋ ਅੱਜ ਦੀ ਵੀਡੀਓ ਵਿੱਚ ਅਸੀਂ ਅੱਗੇ ਗੱਲ ਕਰਾਂਗੇ। ਵੀਡੀਓ ਸ਼ੁਰੂ ਕਰਦੇ ਹਾਂ। ਉਸ ਤੋਂ ਬਾਅਦ ਸਤਿਗੁਰੂ ਜੀ ਨੇ ਦਿੱਲੀ ਦੀਆਂ ਸੰਗਤਾਂ ਨੂੰ ਪੁੱਛਿਆ ਸੀ ਕਿ ਔਰੰਗਜ਼ੇਬ ਦਾ ਕੀ ਹਾਲ ਹੈ। ਸਤਿਗੁਰੂ ਜੀ ਦੀ ਇਹ ਗੱਲ ਸੁਣ ਕੇ ਦਿੱਲੀ ਦੀਆਂ ਸੰਗਤਾਂ ਦੱਸਦੀਆਂ ਹਨ ਕਿ ਔਰੰਗਜ਼ੇਬ ਬਹੁਤ ਦੁਖੀ ਰਹਿੰਦਾ ਹੈ। ਜਿਸ ਦਿਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਉਸਨੇ ਸ਼ਹੀਦ ਕੀਤਾ ਸੀ, ਉਸ ਰਾਤ ਭਾਈ ਮਤੀ ਦਾਸ ਸ਼ਹੀਦ ਉਸ ਦੇ ਸੁਪਨੇ ਵਿੱਚ ਆ ਕੇ ਉਸ ਨੂੰ ਦੱਬ ਲੈਂਦਾ ਹੈ ਅਤੇ ਉਸ ਦੀ ਛਾਤੀ ਉੱਪਰ ਬੈਠ ਜਾਂਦਾ ਹੈ ਅਤੇ ਪਲੰਘ ਵੀ ਉਸ ਦਾ ਉਲਟਾ ਪੁਲਟਾ ਕਰ ਦਿੰਦਾ ਹੈ। ਔਰੰਗਜ਼ੇਬ ਇੱਕ ਥਾਂ ਤੇ ਸੌਂ ਨਹੀਂ ਸਕਦਾ। ਡਰਦਾ ਹੋਇਆ ਕਦੀ ਇੱਕ ਮਹਿਲ ਵਿੱਚ ਤੇ ਕਦੀ ਦੂਜੇ ਮਹਿਲ ਵਿੱਚ ਜਾ ਕੇ ਲੁਕ ਲੁਕ ਕੇ ਸੌਂਦਾ ਹੈ। ਸ਼ਹੀਦ ਉਸ ਨੂੰ ਕਹਿੰਦੇ ਹਨ ਕਿ ਅਸੀਂ ਤੈਨੂੰ ਦਿੱਲੀ ਵਿੱਚ ਨਹੀਂ ਰਹਿਣ ਦੇਵਾਂਗੇ। ਔਰੰਗਜ਼ੇਬ ਇਸ ਤੋਂ ਬਚਣ ਵਾਸਤੇ ਕਈ ਜਾਦੂ ਟੂਣੇ ਕਰਵਾਉਂਦਾ ਹੈ, ਕਈ ਮੌਲਾਨੇ ਸੱਦਦਾ ਹੈ, ਕਈ ਰਿਸ਼ੀਆਂ ਨੂੰ ਸੱਦ ਕੇ ਜੱਗ ਕਰਵਾਉਂਦਾ ਹੈ, ਪਰ ਕੁਛ ਨਹੀਂ ਬਣਦਾ। ਇਸ ਤਰ੍ਹਾਂ ਔਰੰਗਜ਼ੇਬ ਬਹੁਤ ਦੁਖੀ ਅਤੇ ਪਰੇਸ਼ਾਨ ਰਹਿੰਦਾ ਸੀ ਕਿ ਇੱਕ ਦਿਨ ਕੋਈ ਉਸ ਨੂੰ ਆ ਕੇ ਆਖਦਾ ਹੈ ਕਿ ਸ਼ਹਿਰ ਵਿੱਚ ਵਲੀ ਅੱਲਾ ਨਾਂ ਦਾ ਇੱਕ ਫਕੀਰ ਆਇਆ ਹੈ, ਜੋ ਰੱਬ ਦੀ ਭਗਤੀ ਵਿੱਚ ਰਹਿੰਦਾ ਹੈ, ਉਸ ਨੂੰ ਜਾ ਕੇ ਮਿਲੋ, ਉਹ ਤੁਹਾਡੀ ਕੋਈ ਮਦਦ ਕਰ ਸਕਦਾ ਹੈ। ਔਰੰਗਜ਼ੇਬ ਉਸ ਦੀ ਗੱਲ ਮੰਨ ਕੇ ਵਲੀ ਅੱਲਾ ਪੀਰ ਨੂੰ ਮਿਲਣ ਵਾਸਤੇ ਹੀਰੇ ਮੋਤੀਆਂ ਨਾਲ ਭਰੇ ਹੋਏ ਥਾਲ ਨਾਲ ਲੈ ਜਾਂਦਾ ਹੈ ਅਤੇ ਉਸ ਦੇ ਸਾਹਮਣੇ ਰੱਖ ਕੇ ਸਲਾਮ ਕਰਦਾ ਹੈ ਅਤੇ ਉਸ ਨੂੰ ਸਾਰੀ ਗੱਲਬਾਤ ਦੱਸਦਾ ਹੈ ਕਿ ਕੋਈ ਸ਼ਕਤੀ ਹੈ ਜੋ ਮੈਨੂੰ ਰਾਤ ਨੂੰ ਸੌਣ ਨਹੀਂ ਦਿੰਦੀ, ਤੁਸੀਂ ਕੋਈ ਉਪਾਅ ਦੱਸੋ ਜਿਸ ਨੂੰ ਕਰਕੇ ਮੈਂ ਇਸ ਸ਼ਕਤੀ ਤੋਂ ਬਚ ਸਕਾਂ। ਵਲੀ ਅੱਲਾ ਪੀਰ ਔਰੰਗਜ਼ੇਬ ਦੀ ਇਹ ਗੱਲ ਸੁਣ ਕੇ ਅੰਤਰ ਧਿਆਨ ਹੋ ਕੇ ਵਿਚਾਰ ਕੇ ਦੱਸਦਾ ਹੈ ਕਿ ਹੇ ਬਾਦਸ਼ਾਹ, ਇਹ ਭਾਈ ਮਤੀ ਦਾਸ ਗੁਰੂ ਕਾ ਸਿੱਖ ਹੈ, ਜਿਸ ਨੂੰ ਤੁਸਾਂ ਨੇ ਆਰੇ ਨਾਲ ਚੀਰ ਕੇ ਸ਼ਹੀਦ ਕੀਤਾ ਹੈ। ਇਹ ਬਹੁਤ ਤਾਕਤਵਰ ਹੈ, ਇਸ ਦੇ ਅੱਗੇ ਕਿਸੇ ਦੀ ਪੇਸ਼ ਨਹੀਂ ਚੱਲੇਗੀ। ਇਸ ਕਰਕੇ ਤੁਹਾਨੂੰ ਦਿੱਲੀ ਛੱਡ ਕੇ ਜਾਣਾ ਹੀ ਪਊਗਾ, ਜੇਕਰ ਤੁਸੀਂ ਇਸ ਸ਼ਕਤੀ ਤੋਂ ਬਚਣਾ ਹੈ ਤਾਂ। ਨਹੀਂ ਤਾਂ ਭਾਈ ਮਤੀ ਦਾਸ ਤੁਹਾਨੂੰ ਏਦਾਂ ਹੀ ਤੰਗ ਪਰੇਸ਼ਾਨ ਕਰਦਾ ਰਹੇਗਾ ਅਤੇ ਆਪ ਜੀ ਨੂੰ ਡਰਾਉਂਦਾ ਰਹੇਗਾ। ਤੁਹਾਡਾ ਇੱਥੋਂ ਚਲੇ ਜਾਣਾ ਹੀ ਠੀਕ ਰਹੇਗਾ। ਔਰੰਗਜ਼ੇਬ ਵਲੀ ਅੱਲਾ ਪੀਰ ਦੀ ਗੱਲ ਮੰਨ ਕੇ ਦਿੱਲੀ ਛੱਡ ਕੇ ਜਾਣ ਦੀ ਤਿਆਰੀ ਵਿੱਚ ਦਿਨ ਰਾਤ ਲੱਗਾ ਹੋਇਆ ਹੈ। ਸਤਿਗੁਰੂ ਜੀ ਨੇ ਦਿੱਲੀ ਦੀਆਂ ਸੰਗਤਾਂ ਤੋਂ ਇਹ ਗੱਲ ਸੁਣ ਕੇ ਆਖਿਆ ਕਿ ਔਰੰਗਜ਼ੇਬ ਹੁਣ ਦੱਖਣ ਦੇਸ਼ ਵਿੱਚ ਹੀ ਰਹੇਗਾ, ਉਸ ਦਾ ਮੁੜ ਦਿੱਲੀ ਵਿੱਚ ਆਉਣਾ ਨਹੀਂ ਹੋਵੇਗਾ। ਸੋ ਪਿਆਰੇ ਸਾਧ ਸੰਗਤ ਜੀ, ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਸਾਨੂੰ ਕਮੈਂਟ ਵਿੱਚ ਜ਼ਰੂਰ ਦੱਸਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।